ਸਤਿ ਸ਼੍ਰੀ ਅਕਾਲ ਜੀ, Punjab to World channel ਦੇ ਵਿੱਚ ਤੁਹਾਡਾ ਸਵਾਗਤ ਹੈ। 20 ਨਵੰਬਰ 1930 ਨੂੰ ਕੈਨੇਡਾ ਦੇ ਅਖਬਾਰ ਦੇ ਵਿੱਚ ਇੱਕ ਖਬਰ ਛਪਦੀ ਹੈ, ਜਿਸ ਦਾ ਟਾਈਟਲ ਸੀ ਵਿਲੇਜ ਆਫ the dead. ਇਸ ਖਬਰ ਨੇ ਪੂਰੇ ਕੈਨੇਡਾ ਦੇ ਵਿੱਚ ਖੌਫ ਦੀ ਲਹਿਰ ਦੌੜਾ ਦਿੱਤੀ ਕਿ ਕੈਨੇਡਾ ਦੇ ਵਿੱਚ ਇੱਕ ਕਬੀਲਾ ਰਾਤੋਂ ਰਾਤ ਬਿਨਾਂ ਕਿਸੇ ਨਿਸ਼ਾਨ ਤੋਂ ਗਾਇਬ ਹੋ ਗਿਆ ਸੀ। ਨਾਰਥ ਕੈਨੇਡਾ ਦੇ ਵਿੱਚ anjikuni lake ਦੇ ਕਿਨਾਰੇ ਤੇ ਇੱਕ ਛੋਟੇ ਜਿਹੇ ਕਬੀਲੇ ਦੇ ਵਿੱਚ ਇੱਕ ਐਸਕਿਮੋ ਨਾਮ ਦਾ ਇੱਕ ਟਰਾਈਬ ਰਹਿੰਦਾ ਸੀ। ਇਸ ਦੇ ਵਿੱਚ ਕਰੀਬ 100 ਤੋਂ 150 ਲੋਕ ਰਹਿੰਦੇ ਸੀ, ਜੋ ਲੇਕ ਦੇ ਵਿੱਚੋਂ ਮਛਲੀਆਂ ਫੜ ਕੇ ਆਪਣਾ ਗੁਜ਼ਾਰਾ ਕਰਿਆ ਕਰਦੇ ਸੀ। ਇਹ ਨਾਰਥ ਕੈਨੇਡਾ ਦਾ ਉਹ ਏਰੀਆ ਹੈ ਜਿੱਥੇ ਕਿ ਹਜ਼ਾਰਾਂ ਨਹੀਂ ਬਲਕਿ ਲੱਖਾਂ ਸਕੁਅਰ ਫਿੱਟ ਦੇ ਵਿੱਚ ਕੁਝ ਚੰਦ ਲੋਕ ਹੀ ਵੱਸਦੇ ਹਨ। ਇਸ ਦੀ ਵਜ੍ਹਾ ਇੱਥੋਂ ਦਾ ਸਖਤ ਵਾਤਾਵਰਨ ਹੈ। ਇੱਥੇ ਮਛਲੀਆਂ ਤੋਂ ਇਲਾਵਾ ਦੂਜੇ ਜਾਨਵਰਾਂ ਦਾ ਵੀ ਸ਼ਿਕਾਰ ਹੁੰਦਾ ਹੈ। ਇਸ ਦੇ ਲਈ ਇੱਥੇ ਬਹੁਤ ਹੀ ਸ਼ਿਕਾਰੀ ਆਉਂਦੇ ਰਹਿੰਦੇ ਹਨ। ਇਹ ਨਵੰਬਰ 1930 ਦਾ ਇੱਕ ਠੰਡਾ ਦਿਨ ਸੀ ਅਤੇ ਇੱਕ ਜੋ ਨਾਮੀ ਸ਼ਿਕਾਰੀ ਇੱਥੇ ਸ਼ਿਕਾਰ ਕਰਨ ਦੇ ਲਈ ਆਇਆ। ਉਹ ਸ਼ਿਕਾਰ ਕਰਨ ਦੇ ਵਿੱਚ ਇੰਨਾ ਬਿਜੀ ਹੋ ਗਿਆ ਕਿ ਉਸ ਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਹਨੇਰਾ ਹੋ ਗਿਆ। ਉਸ ਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਇਆ ਕਿ ਉਹ ਲੇਕ ਦੇ ਕਿਨਾਰੇ Eskimo ਕਬੀਲੇ ਦੇ ਕੋਲ ਜਾ ਕੇ ਉੱਥੇ ਰਾਤ ਗੁਜ਼ਾਰ ਲਵੇਗਾ। ਇਸ ਕਬੀਲੇ ਦੇ ਲੋਕ ਬਾਹਰ ਤੋਂ ਆਏ ਲੋਕਾਂ ਦੀ ਬਹੁਤ ਮਦਦ ਕਰਿਆ ਕਰਦੇ ਸਨ। ਸ਼ਿਕਾਰੀ ਨੇ ਆਪਣਾ ਸਮਾਨ ਬੰਨ੍ਹਿਆ ਤੇ ਉਹ ਉਸ ਕਬੀਲੇ ਦੇ ਵੱਲ ਚੱਲ ਪਿਆ। ਇਹ ਇੱਕ ਚਾਂਦਨੀ ਰਾਤ ਸੀ, ਪਰ ਦੂਰ ਦੂਰ ਤੱਕ ਖਾਮੋਸ਼ੀ ਛਾਈ ਹੋਈ ਸੀ। ਨਾ ਹੀ ਉੱਥੇ ਕੋਈ ਦਿਖਾਈ ਦੇ ਰਿਹਾ ਸੀ ਅਤੇ ਨਾ ਹੀ ਉੱਥੇ ਕੋਈ ਵੀ ਆਵਾਜ਼ ਸੁਣਾਈ ਦੇ ਰਹੀ ਸੀ। ਸ਼ਿਕਾਰੀ ਨੂੰ ਬਸ ਆਪਣੇ ਹੀ ਪੈਰਾਂ ਦੀ ਆਵਾਜ਼ ਸੁਣਾਈ ਦੇ ਰਹੀ ਸੀ। ਬਲਕਿ ਉਹ ਪਹਿਲਾਂ ਵੀ ਇੱਦਾਂ ਕਰ ਚੁੱਕਿਆ ਸੀ, ਪਰ ਅੱਜ ਕੁਝ ਅਬਨੋਰਮਲ ਸੀ। ਵੈਸੇ ਜਦ ਵੀ ਉਹ ਉਸ ਕਬੀਲੇ ਦੇ ਕੋਲ ਪੁੱਜਦਾ ਤਾਂ ਉੱਥੇ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਸੁਣਾਈ ਦੇਣ ਲੱਗ ਜਾਂਦੀ ਸੀ, ਜੋ ਉਹ ਕਬੀਲੇ ਵਾਲਿਆਂ ਨੇ ਪਾਲੇ ਹੋਏ ਸੀ। ਪਰ ਅੱਜ ਬਸਤੀ ਦੇ ਕੋਲ ਪੁੱਜਦੇ ਹੀ ਸਭ ਕੁਝ ਬਿਲਕੁਲ ਸ਼ਾਂਤ ਜਿਹਾ ਸੀ। ਇਹ ਸਭ ਮਹਿਸੂਸ ਕਰਦੇ ਹੋਏ ਸ਼ਿਕਾਰੀ ਨੇ ਆਪਣੀ ਰਫ਼ਤਾਰ ਨੂੰ ਵਧਾ ਦਿੱਤਾ। ਉਸ ਨੂੰ ਲੱਗਿਆ ਕਿ ਕਬੀਲੇ ਵਾਲੇ ਲੋਕ ਕਿਤੇ ਗਏ ਹੋਏ ਹਨ ਅਤੇ ਜਾਂ ਫਿਰ ਉਹ ਸੌ ਰਹੇ ਨੇ। ਹੁਣ ਦੂਰ ਤੋਂ ਉਹ ਕਬੀਲੇ ਵਾਲਿਆਂ ਦੇ ਘਰ ਵੀ ਦੇਖ ਪਾ ਰਿਹਾ ਸੀ, ਜਿਸ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਪਰ ਲਾਗੇ ਪਹੁੰਚ ਕੇ ਵੀ ਉਸ ਨੂੰ ਕਿਸੇ ਦੀ ਵੀ ਆਵਾਜ਼ ਸੁਣਾਈ ਨਹੀਂ ਦਿੱਤੀ। ਜਦੋਂ ਉਹ ਕਬੀਲੇ ਦੇ ਵਿੱਚ ਦਾਖਲ ਹੋਇਆ ਅਤੇ ਉਹ ਦੇਖ ਕੇ ਹੈਰਾਨ ਰਹਿ ਗਿਆ, ਨਾ ਤਾਂ ਉੱਥੇ ਕੋਈ ਇਨਸਾਨ ਅਤੇ ਨਾ ਹੀ ਕੋਈ ਜਾਨਵਰ ਸੀ। ਪਰ ਜੋ ਦੇ ਲਈ ਪਰੇਸ਼ਾਨੀ ਦੀ ਇਹ ਗੱਲ ਸੀ ਕਿ ਉਸ ਨੂੰ ਕੁਝ ਘਰਾਂ ਦੇ ਵਿੱਚੋਂ ਧੂੰਆਂ ਉੱਡਦਾ ਹੋਇਆ ਦਿਖਾਈ ਦੇ ਰਿਹਾ ਸੀ, ਜਿਵੇਂ ਕਿ ਉਹਨਾਂ ਦੇ ਅੰਦਰ ਕੋਈ ਹੈ। ਉਹ ਇੱਕ ਘਰ ਦੇ ਵਿੱਚ ਗਿਆ, ਪਰ ਉੱਥੇ ਕੋਈ ਵੀ ਨਹੀਂ ਸੀ। ਇਹੀ ਹਾਲ ਸਾਰੇ ਘਰਾਂ ਦਾ ਸੀ। ਜੋ ਇਹ ਸਾਰਾ ਕੁਝ ਦੇਖ ਕੇ ਚਲਾ ਜਾਂਦਾ, ਪਰ ਇੱਕ ਚੀਜ਼ ਇੱਦਾਂ ਦੀ ਸੀ ਜਿਸ ਨੇ ਜੋ ਨੂੰ ਪਰੇਸ਼ਾਨੀ ਦੇ ਵਿੱਚ ਪਾ ਦਿੱਤਾ। ਕੁਝ ਘਰਾਂ ਦੇ ਵਿੱਚ ਖਾਣੇ ਬਣਾਉਣ ਵਾਲੇ ਬਰਤਨ ਚੁੱਲ੍ਹਿਆਂ ਦੇ ਉੱਤੇ ਪਏ ਸੀ ਅਤੇ ਉਹਨਾਂ ਵਿੱਚ ਖਾਣਾ ਜੰਮ ਗਿਆ ਸੀ, ਜਿਵੇਂ ਕਿ ਕਿਸੇ ਨੇ ਰਾਤ ਦੇ ਲਈ ਖਾਣਾ ਖਾਣ ਵਾਸਤੇ ਪਕਾਉਣ ਦੇ ਲਈ ਰੱਖਿਆ ਸੀ, ਪਰ ਉਹ ਖਾ ਨਾ ਸਕੇ। ਇੱਥੋਂ ਤੱਕ ਕਿ ਜੋ ਕਬੀਲੇ ਦੀਆਂ ਔਰਤਾਂ ਕੱਪੜੇ ਸਿਲਾਈ ਕਰਦੀਆਂ ਸੀ, ਉਹ ਵੀ ਉੱਥੇ ਦੇ ਉੱਥੇ ਹੀ ਪਏ ਸੀ। ਸੂਈ ਦੇ ਵਿੱਚ ਧਾਗਾ ਵੀ ਉੱਦਾਂ ਹੀ ਪਿਆ ਹੋਇਆ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਕਬੀਲੇ ਦੇ ਲੋਕ ਅਚਾਨਕ ਹੀ ਉੱਥੋਂ ਗਏ ਹੋਣ, ਪਰ ਉਹ ਉੱਥੋਂ ਗਏ ਕਿੱਥੇ? ਜੋ ਨੇ ਪੂਰੇ ਕਬੀਲੇ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਜੋ ਨੇ ਦੇਖਿਆ ਕਿ ਜੋ ਕੁੱਤੇ ਕਬੀਲੇ ਵਾਲਿਆਂ ਨੇ ਪਾਲੇ ਹੋਏ ਸਨ, ਉਹਨਾਂ ਦੇ ਗਲਾਂ ਦੇ ਵਿੱਚ ਰੱਸੀਆਂ ਬੰਨ੍ਹੀਆਂ ਹੋਈਆਂ ਸਨ ਅਤੇ ਉਹ ਉੱਥੇ ਹੀ ਮਰ ਚੁੱਕੇ ਸੀ। ਕੁੱਤਿਆਂ ਦੇ ਸਾਹਮਣੇ ਖਾਣਾ ਵੀ ਪਿਆ ਹੋਇਆ ਸੀ, ਪਰ ਉਹਨਾਂ ਨੂੰ ਖਾਣਾ ਦੇਣ ਵਾਲਾ ਉੱਥੇ ਕੋਈ ਨਹੀਂ ਸੀ।
ਉੱਥੇ ਇੱਕ ਕਬਰ ਵੀ ਪੁੱਟੀ ਹੋਈ ਸੀ। ਉਸ ਨੂੰ ਦੇਖ ਕੇ ਇੱਦਾਂ ਲੱਗ ਰਿਹਾ ਸੀ ਜਿਵੇਂ ਕਿ ਇਹ ਕਬਰ ਨੂੰ ਪੁੱਟਿਆਂ ਥੋੜ੍ਹਾ ਹੀ ਟਾਈਮ ਹੋਇਆ ਹੋਵੇ। ਇਸ ਨੂੰ ਦੇਖ ਕੇ ਜੋ ਦੀ ਪਰੇਸ਼ਾਨੀ ਹੋਰ ਵੱਧ ਗਈ ਅਤੇ ਉਹ ਰਾਤ ਨੂੰ ਇਕੱਲਾ ਸੀ ਅਤੇ ਉਸ ਇਹ ਸਾਰਾ ਕੁਝ ਦੇਖ ਕੇ ਬਹੁਤ ਹੀ ਜ਼ਿਆਦਾ ਘਬਰਾ ਗਿਆ। ਇੱਥੇ ਦੇ ਲੋਕ ਜਦ ਵੀ ਕਿਤੇ ਵੀ ਜਾਂਦੇ ਸੀ ਅਤੇ ਆਪਣੇ ਕੁੱਤਿਆਂ ਨੂੰ ਆਪਣੇ ਨਾਲ ਹੀ ਰੱਖਦੇ ਸੀ, ਪਰ ਇਹ ਸਭ ਜੋ ਨੂੰ ਦੇਖ ਕੇ ਇੱਦਾਂ ਲੱਗ ਰਿਹਾ ਸੀ ਜਿਵੇਂ ਕਿ ਇੱਥੇ ਕੁਝ ਅਜੀਬ ਹੋਇਆ ਹੈ। ਇੱਥੇ ਕੋਈ ਇੱਦਾਂ ਦੀ ਅਣਹੋਣੀ ਵਾਪਰੀ ਜਿਸ ਨੇ ਕਿ ਲੋਕਾਂ ਨੂੰ ਜਾਣ ਦੇ ਲਈ ਮਜਬੂਰ ਕਰ ਦਿੱਤਾ। ਉਹ ਆਪਣੇ ਕੁੱਤੇ ਵੀ ਉੱਥੇ ਛੱਡ ਗਏ ਤੇ ਕੱਪੜੇ ਵੀ ਤੇ ਖਾਣਾ ਵੀ ਉੱਥੇ ਛੱਡ ਗਏ ਅਤੇ ਆਪਣੀ ਜਲਦੀ ਹੋਈ ਅੱਗ ਨੂੰ ਵੀ ਬੁਝਾ ਨਾ ਸਕੇ। ਜੋ ਇਹ ਸਭ ਕੁਝ ਦੇਖ ਕੇ ਜ਼ਿਆਦਾ ਟਾਈਮ ਬਰਦਾਸ਼ਤ ਨਾ ਕਰ ਪਾਇਆ ਤੇ ਉਹ ਲਾਗੇ ਵਾਲੇ ਟੈਲੀਗ੍ਰਾਫ ਆਫਿਸ ਦੇ ਵਿੱਚ ਪਹੁੰਚ ਗਿਆ ਤੇ ਰਾਇਲ ਕੈਬਨਿਟ ਪੁਲਿਸ ਦੇ ਨਾਲ ਸੰਪਰਕ ਕੀਤਾ ਅਤੇ ਉਸਨੇ ਜੋ ਕੁਝ ਵੀ ਉੱਥੇ ਦੇਖਿਆ, ਉਹਨਾਂ ਨੂੰ ਸਾਰਾ ਕੁਝ ਹੀ ਦੱਸ ਦਿੱਤਾ। ਪੁਲਿਸ ਜਦ ਉੱਥੇ ਪਹੁੰਚੀ, ਜੋ ਨੇ ਜੋ ਕੁਝ ਵੀ ਦੇਖਿਆ ਸੀ, ਉਸਨੇ ਪੁਲਿਸ ਨੂੰ ਸਾਰਾ ਕੁਝ ਸੱਚ-ਸੱਚ ਦੱਸ ਦਿੱਤਾ। ਪੁਲਿਸ ਨੂੰ ਲੱਗਿਆ ਕਿ ਉੱਥੇ ਕੋਈ ਹਮਲਾ ਹੋਇਆ ਹੈ ਜਿਨ੍ਹਾਂ ਨੇ ਕਿ ਉੱਥੋਂ ਦੇ ਸਾਰੇ ਲੋਕਾਂ ਨੂੰ ਹੀ ਮਾਰ ਦਿੱਤਾ। ਅਗਰ ਇੱਦਾਂ ਦਾ ਕੁਝ ਵੀ ਹੁੰਦਾ ਤਾਂ ਉੱਥੇ ਖੂਨ ਦੇ ਨਿਸ਼ਾਨ ਜ਼ਰੂਰ ਮਿਲਦੇ ਅਤੇ ਕੁੱਟਮਾਰ ਦਾ ਕਰਕੇ ਉੱਥੇ ਸਾਰਾ ਸਮਾਨ ਖਿਲਰਿਆ ਹੋਇਆ ਮਿਲਦਾ, ਪਰ ਉੱਥੇ ਇੱਦਾਂ ਦਾ ਕੁਝ ਵੀ ਨਹੀਂ ਸੀ। ਤੇ ਜਲਦ ਹੀ ਉਹਨਾਂ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਤੇ ਇਸ ਦੇ ਚਲਦਿਆਂ ਹੀ ਇੱਕ ਬਹੁਤ ਹੀ ਅਨੋਖੀ ਚੀਜ਼ ਦੇਖਣ ਨੂੰ ਮਿਲੀ, ਜਿਹੜੀ ਗੱਲ ਜੋ ਨੇ ਵੀ ਨੋਟਿਸ ਨਹੀਂ ਕੀਤੀ ਸੀ। ਉਹ ਸਾਰਾ ਕਬੀਲਾ ਬਰਫ਼ ਦੇ ਨਾਲ ਢੱਕਿਆ ਹੋਇਆ ਸੀ ਅਤੇ ਉੱਥੇ ਕਿਸੇ ਦੇ ਵੀ ਪੈਰਾਂ ਦੇ ਨਿਸ਼ਾਨ ਨਹੀਂ ਸੀ। ਸਿਰਫ ਉੱਥੇ ਇੱਕੋ ਹੀ ਆਦਮੀ ਦੇ ਪੈਰਾਂ ਦੇ ਨਿਸ਼ਾਨ ਸਨ, ਉਹ ਵੀ ਜੋ ਦੇ ਸੀ। ਅਗਰ ਜੋ ਦੇ ਇਲਾਵਾ ਉੱਥੇ ਕੋਈ ਹੋਰ ਆਇਆ ਹੀ ਨਹੀਂ ਤੇ ਲੋਕ ਗਏ ਕਿੱਥੇ? ਲੇਕ ਦੇ ਉੱਪਰ ਵੀ ਬਰਫ਼ ਦੀ ਪਰਤ ਜੰਮੀ ਹੋਈ ਸੀ ਅਤੇ ਕਿਸ਼ਤੀਆਂ ਵੀ ਉੱਦਾਂ ਹੀ ਖੜ੍ਹੀਆਂ ਸਨ। ਇਸ ਮੌਸਮ ਦੇ ਵਿੱਚ ਮਛਲੀਆਂ ਦਾ ਸ਼ਿਕਾਰ ਨਹੀਂ ਹੁੰਦਾ, ਇਸ ਦੇ ਲਈ ਕਿਸ਼ਤੀਆਂ ਨੂੰ ਵੀ ਖਿੱਚ ਕੇ ਜ਼ਮੀਨ ਉੱਤੇ ਪਾਰਕ ਕਰ ਦਿੱਤਾ ਜਾਂਦਾ ਹੈ। ਅਗਰ ਉਹ ਲੇਕ ਦੇ ਵਿੱਚ ਤੈਰ ਕੇ ਕਿਤੇ ਨਾ ਕਿਤੇ ਜਾਂਦੇ ਤਾਂ ਲੇਕ ਦੀ ਲੇਅਰ ਕਿਤੋਂ ਨਾ ਕਿਤੋਂ ਟੁੱਟੀ ਹੋਣੀ ਸੀ। ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਚੱਲਿਆ ਕਿ ਜੋ ਦੇ ਆਉਣ ਤੋਂ 8 ਦਿਨ ਪਹਿਲਾਂ ਹੀ ਇਹ ਲੋਕ ਇੱਥੋਂ ਗਾਇਬ ਹੋ ਗਏ ਸੀ, ਕਿਉਂਕਿ ਕੁੱਤਿਆਂ ਦੀ ਮੌਤ 1-2 ਦਿਨ ਤੱਕ ਭੁੱਖੇ ਰਹਿ ਕੇ ਨਹੀਂ ਹੁੰਦੀ। ਘਰ ਤੋਂ ਨਿਕਲੇ ਹੋਏ ਧੂਏ ਤੋਂ ਪਤਾ ਚੱਲ ਰਿਹਾ ਸੀ ਕਿ ਇਹਨਾਂ ਨੂੰ ਜਾਏ ਹੋਏ ਜ਼ਿਆਦਾ ਦਿਨ ਨਹੀਂ ਹੋਏ ਹਨ, ਕਿਉਂਕਿ ਇਹ ਉਹ ਧੂੰਆਂ ਹੈ ਜੋ ਕਿ ਅੱਗ ਬੁਝਣ ਜਾਣ ਤੋਂ ਬਾਅਦ ਵੀ ਧੁਖਦਾ ਰਹਿੰਦਾ ਹੈ। ਪੁਲਿਸ ਦੇ ਸਾਹਮਣੇ ਬਹੁਤ ਸਾਰੇ ਸਵਾਲ ਸਨ, ਪਰ ਜਵਾਬ ਕਿਸੇ ਵੀ ਗੱਲ ਦਾ ਨਹੀਂ ਸੀ। ਕਾਫੀ ਸਰਚ ਆਪਰੇਸ਼ਨ ਤੋਂ ਬਾਅਦ ਜਦੋਂ ਪੁਲਿਸ ਇਸ ਕੇਸ ਨੂੰ ਸੋਲਵ ਨਾ ਕਰ ਸਕੀ ਤਾਂ ਇਸ ਕੇਸ ਦੇ ਉੱਤੇ ਅਨਸੋਲਵਡ ਦੀ ਸਟੰਪ ਲਗਾ ਕੇ ਪੁਲਿਸ ਨੇ ਇਸ ਕੇਸ ਨੂੰ ਹਮੇਸ਼ਾ ਦੇ ਲਈ ਬੰਦ ਕਰ ਦਿੱਤਾ। ਬਾਅਦ ਵਿੱਚ ਇਸ ਦੇ ਵਿੱਚ ਬਹੁਤ ਹੀ ਸਾਰੇ ਖੁਲਾਸੇ ਹੋਏ, ਬਹੁਤ ਸਾਰੀਆਂ ਸਟੋਰੀਆਂ ਵੀ ਬਣਾਈਆਂ ਗਈਆਂ ਸਨ, ਜਿਵੇਂ ਕਿ ਕਈ ਕਹਿੰਦੇ ਹਨ ਕਿ ਉਸ ਦਿਨ ਉੱਥੇ ਏਲੀਅਨ ਆਏ ਸਨ ਜੋ ਕਿ ਉਹ ਲੋਕਾਂ ਨੂੰ ਲੈ ਗਏ, ਪਰ ਉੱਥੇ ਹੋਇਆ ਕੀ ਕਿਸੇ ਨੂੰ ਕੁਝ ਵੀ ਨਹੀਂ ਪਤਾ ਚੱਲਿਆ। ਅੱਜ ਤੱਕ ਇਹ ਕੇਸ ਇੱਕ mystery ਬਣ ਕੇ ਰਹਿ ਗਿਆ ਹੈ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।